ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Virasat TV Live ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਜ਼ਿਆਦਾ ਖਾਸ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਤੁਸੀਂ ਇਹ ਜੋ ਵੀਰ ਦੇਖ ਰਹੇ ਹੋ ਮੁਸਲਮਾਨ ਹੈ ਅਤੇ ਇਸ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਕਿ ਤੁਹਾਨੂੰ ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਚਾਹੀਦੀ। ਅਤੇ ਤੁਹਾਡੇ ਕੀ ਵਿਚਾਰ ਨੇ ਕਿ ਇਹ ਵੀਰ ਦੀ ਗੱਲ ਸਹੀ ਹੈ ਜਾਂ ਗਲਤ, ਉਹ ਵੀ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸੋ। ਤੇ ਜਿਹੜੇ ਜਿਹੜੇ ਦੋਸਤ Virasat TV Live YouTube channel ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੁਹਾਨੂੰ ਲੈ ਚੱਲਦੇ ਅਸੀਂ ਪੂਰੀ ਵੀਡੀਓ ਦੇ ਵੱਲ। ਧੰਨਵਾਦ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਪਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ, ਉਹਨੂੰ ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਪਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ, ਉਹਨੂੰ ਕੱਢੋ ਬਾਹਰ। ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ। ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।
ਉਹ ਸਿੱਖ ਦਾ ਸਾਥ ਦਿਓ ਜਿਹਨੇ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਖਾਤਰ ਅੱਜ ਕਿੱਥੇ ਬੈਠਾ। ਜਿੰਨੇ ਸਿੰਘ ਬੰਦੀ ਨੇ, ਉਹਨਾਂ ਦਾ ਕੋਈ ਆਪਣਾ ਕੋਈ ਨਿੱਜੀ ਮਸਲਾ ਨਹੀਂ ਹੈ। ਉਹਨਾਂ ਚੋਂ ਕੋਈ ਜ਼ਮੀਨਾਂ ਖਾਤਰ ਨਹੀਂ ਬੈਠਾ, ਕੋਈ ਆਪਣੇ ਧਨ ਪਦਾਰਥਾਂ ਵਾਸਤੇ ਨਹੀਂ ਬੈਠਾ। ਸਿੱਖੋ, ਅੱਜ ਜੇ ਕੋਈ ਬੰਦੀ ਜੇਲ੍ਹ 'ਚ ਬੈਠਾ ਤੇ ਸਾਡੇ ਵਾਸਤੇ ਬੈਠਾ ਹੈ, ਉਹ ਸਾਡੇ ਬੱਚਿਆਂ ਵਾਸਤੇ ਬੈਠਾ ਹੈ। ਕਿਉਂਕਿ ਭਾਵੇਂ ਉਹ ਵੋਟ ਰਾਜ ਹੋਵੇ, ਜਿਹੜੇ ਤਰੀਕੇ ਨਾਲ ਅਸੀਂ ਸਾਥ ਦੇ ਸਕਦੇ ਹਾਂ, ਸਾਥ ਦੇਣਾ ਚਾਹੀਦਾ। ਕੋਈ ਐਸਾ ਕੋਈ ਵਸੀਲਾ ਹੁੰਦਾ ਹੈ, ਜੇ ਐਸਾ ਕੋਈ ਕਾਨੂੰਨ ਹੈ ਕਿ ਸਾਰੇ ਉਹ ਸਿੱਖ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਈਏ ਤੇ ਜਿਹਦੇ ਨਾਲ ਉਹ ਜਿੱਤ ਕੇ ਬਾਹਰ ਆ ਜਾਏ ਤੇ ਸਾਨੂੰ ਹੋਰ ਕੀ ਚਾਹੀਦਾ? ਸਾਰੇ ਮਿਲ ਕੇ ਹੰਭਲਾ ਮਾਰੀਏ, ਸਾਥ ਦਈਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਜਦੋਂ ਜਾਵਾਂਗੇ ਨਾ, ਤੇ ਮਾਣ ਨਾਲ ਕਲਗੀਧਰ ਸਾਹਿਬ ਜੀ ਦੇ ਸਾਹਮਣੇ ਖੜ੍ਹ ਕੇ ਕਵਾਂਗੇ, ਮਹਾਰਾਜ, ਜਿਹਨੇ ਤੇਰੇ ਪੰਥ ਦਾ ਕੋਈ ਸਵਾਰਨਾ ਚਾਹਿਆ, ਅਸੀਂ ਉਹਦੇ ਨਾਲ ਖੜ੍ਹੇ ਹਾਂ।
ਮਹਾਰਾਜ ਸਾਹਿਬ ਜੀ ਨੇ ਤੇਰੇ ਪੰਥ ਨੂੰ ਬਚਾਉਣ ਵਾਸਤੇ ਕੁਝ ਕੀਤਾ ਜਾਂ ਕੁਝ ਕਰਨਾ ਚਾਹਿਆ, ਅਸੀਂ ਉਹ ਤੋਂ ਭੱਜੇ ਨਹੀਂ। ਤੇਰੇ ਪੰਥ ਦੀ ਲਾਜ ਰੱਖਣ ਵਾਸਤੇ ਅਸੀਂ ਆਪਣਾ ਆਪਾ ਵਿੱਚ ਡਾਹਿਆ ਹੈ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ, ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।
ਕਲਗੀਆਂ ਵਾਲੇ ਨੇ ਆਖਿਆ ਵੀ ਮੈਨੂੰ ਕਿਹੜਾ ਰੂਪ ਪਸੰਦ ਹੈ? ਸਾਬਤ ਸੂਰਤ ਹੀ ਹੈ ਨਾ। ਸਤਿਗੁਰ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ। ਦੁਨੀਆ ਦੇ ਕਿਸੇ ਪੀਰ ਪੈਗੰਬਰ ਨੇ ਆਪਣੇ ਚੇਲਿਆਂ ਬਾਲਕਿਆਂ ਨੂੰ ਆਪਣੇ ਵਰਗਾ ਨਹੀਂ ਆਖਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ, ਇੱਥੋਂ ਤੱਕ ਕਹਿ ਦਿੱਤਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਖਾਲਸੇ ਨੇ ਹੀ ਮੈਨੂੰ ਸਜਾਇਆ। ਪਰ ਨਾਲ ਸਤਿਗੁਰ ਨੇ ਵੀ ਆਖਿਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਕਿਸੇ ਹੰਕਾਰ 'ਚ ਨਾ ਰਹੀਏ। ਸਤਿਗੁਰ ਨੂੰ ਖਾਲਸਾ ਬਸ਼ਰਤੇ ਬਹੁਤ ਪਿਆਰਾ ਹੈ, ਪਰ ਜੇ ਓਨਾ ਚਿਰ ਪਿਆਰਾ ਜਿੰਨਾ ਚਿਰ ਖਾਲਸਾ ਖਾਲਸਾ ਬਣ ਕੇ ਵਿਚਰੇ। ਅਸੀਂ ਖਾਲਸੇ ਹਾਂ। ਸਾਡੇ ਗੁਰੂ ਦੀ ਹਜ਼ਾਰਾਂ ਵਾਰ ਬੇਅਦਬੀ ਹੋ ਜਾਵੇ, ਸਾਨੂੰ ਹੋਸ਼ ਨਾ ਆਵੇ। ਕਿਹੜੇ ਖਾਲਸੇ ਹਾਂ ਅਸੀਂ? ਸੋ ਇਸ ਕਰਕੇ ਨੌਜਵਾਨੋ, ਮੁੜਨ ਦਾ ਵੇਲਾ ਹੈ। ਸਿਰਾਂ ਤੇ ਜਿਹੜੇ ਆਪਾਂ ਰੁਮਾਲ ਬੰਨ੍ਹੇ ਨੇ, ਹੱਥਾਂ 'ਚ ਮੁੰਦੀਆਂ ਪਾਈਆਂ ਨੇ, ਇਹ ਕੌਮ ਨੂੰ ਯਾਦ ਕਰਾ ਦੇਣਗੀਆਂ। ਅਸੀਂ ਵਿਆਹਾਂ ਸ਼ਾਦੀਆਂ ਦੇ ਉੱਤੇ ਨੱਚਦੇ ਗਾਉਂਦੇ ਫਿਰਦੇ ਹਾਂ, ਉਦੋਂ ਸਾਨੂੰ ਚੇਤਾ ਭੁੱਲ ਜਾਂਦਾ ਵੀ ਸਾਡੇ ਸਿੱਖ ਜੇਲ੍ਹਾਂ 'ਚ ਬੰਦ ਨੇ।
ਮੇਰਾ ਨਾਮ ਹੈਗਾ ਜੀ ਵਿਨੋਦ ਕੁਮਾਰ, ਮੈਂ ਇੱਕ ਹਿੰਦੂ ਹਾਂ, ਕੱਟੜ ਹਿੰਦੂ ਹਾਂ, ਪਰ ਮੈਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵਾਂ, ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ, ਖਾਸ ਖਾਸ ਤੌਰ ਤੇ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਪਾਓ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਓ, ਵੋਟ ਪਾ ਕੇ ਜਿਤਾਓ ਔਰ ਬਾਹਰ ਲਿਆਓ। ਇਹ ਨਾ ਹੋਵੇ ਸਿੱਧੂ ਮੂਸੇਵਾਲਾ ਜਿੱਦਾਂ ਕਹਿੰਦਾ ਸੀ, ਜਿਹੜੀ ਤੁਸੀਂ ਉਹ ਗਲਤੀ ਕਰਤੀ, ਉਹ ਹੁਣ ਪਛਤਾਉਂਦਾ ਨਹੀਂ ਮਾਨਸਾ, ਜਿੱਦਾਂ ਮਾਨਸਾ ਪਛਤਾਉਂਦਾ, ਜੇ ਤੁਸੀਂ ਇਹ ਗਲਤੀ ਕਰਤੀ ਤੁਸੀਂ ਪਛਤਾਓਗੇ। ਤੇ ਇਸ ਤੋਂ ਬਿਹਤਰ ਆ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ ਔਰ ਜਿਤਾਓ ਤੇ ਬਾਹਰ ਲਿਆਓ।